ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਧੰਨ ਹੈ, ਗੁਰੂ ਵਾਹ ਹੈ। ਖਾਲਸਾ ਗੁਰੂ ਜੀ ਦਾ ਸਾਜਿਆ ਹੋਇਆ, ਗੁਰੂ ਜੀ ਦੀ ਫੌਜ ਹੈ। ਖਾਲਸਾ ਅਕਾਲ ਪੁਰਖ ਦੀ ਫੌਜ ਨਹੀਂ। ਅਕਾਲ ਪੁਰਖ ਨੂੰ ਕਿਸੇ ਫੌਜ ਦੀ ਲੋੜ ਨਹੀਂ ਕਿ ਅਕਾਲ ਪੁਰਖ ਦੇਹਧਾਰੀ ਨਹੀਂ, ਅਕਾਲ ਪੁਰਖ ਕੋਈ ਦੇਵਤਾ ਨਹੀਂ, ਅਕਾਲ ਪੁਰਖ ਕੋਈ ਦੇਵੀ ਨਹੀਂ। ਸੋ ਫੌਜਾਂ ਦੀ ਲੋੜ ਜਿਹੜੀ ਹੈ ਉਹ ਗੁਰੂ ਨੂੰ ਪਈ ਸੀ ਤੇ ਗੁਰੂ ਨੇ ਖਾਲਸਾ ਸਾਜਿਆ ਤੇ ਖਾਲਸਾ ਜਿਹੜਾ ਹੈ ਇਹ ਗੁਰੂ ਦੀ ਫੌਜ ਬਣੀ। ਅਕਾਲ ਪੁਰਖ ਅਜੂਨੀ ਹੈ। ਜਪਜੀ ਦੇ ਸ਼ੁਰੂ ਵਿੱਚ ਜੋ ਮੰਗਲਾਚਰਨ ਲਿਖਿਆ, ਉਸ ਵਿੱਚ ਇਹ ਸਾਫ਼ ਲਿਖਿਆ ਹੈ ਕਿ ਉਹ ਅਜੂਨੀ ਹੈ, ਜਨਮ ਲੈ ਕੇ ਨਹੀਂ ਆਉਂਦਾ, ਜਨਮ ਨਹੀਂ ਧਾਰਦਾ। ਕੋਈ ਗੁਰੂ ਪਰਮੇਸ਼ਰ ਵਰਗਾ ਤਾਂ ਹੋ ਸਕਦਾ ਹੈ ਉਪਦੇਸ਼ ਕਾਰਨ, ਪਰ ਜਨਮ ਜਿਸ ਨੇ ਵੀ ਲਿਆ ਉਹ ਰੱਬ ਨਹੀਂ ਹੋ ਸਕਦਾ, ਉਹ ਅਕਾਲ ਪੁਰਖ ਨਹੀਂ, ਕਿਉਂਕਿ ਅਕਾਲ ਪੁਰਖ ਅਜੂਨੀ ਹੈ। ਤੇ ਜਿਹੜਾ ਅਜੂਨੀ ਹੈ ਉਸ ਦਾ ਕਿਤੇ ਕੋਈ ਮਹਲ ਨਹੀਂ ਬਣਿਆ ਹੋਇਆ, ਉਸ ਦਾ ਕਿਤੇ ਕੋਈ ਸੱਚਖੰਡ ਨਹੀਂ ਬਣਿਆ ਹੋਇਆ, ਉਸ ਦਾ ਕਿਤੇ ਕੋਈ ਕਿਲ੍ਹਾ ਨਹੀਂ ਬਣਿਆ ਹੋਇਆ ਜਿਸ ਜਿਸ ਵਿੱਚ ਬੈਠਾ ਹੋਵੇ ਤੇ ਉਸ ਨੂੰ ਖਤਰਾ ਹੋਵੇ, ਕੋਈ ਉਸ 'ਤੇ ਕੋਈ ਅਟੈਕ ਨਾ ਕਰ ਦੇਵੇ ਤਾਂ ਫੌਜਾਂ ਰੱਖ ਲਵੇ। ਤੋ ਅਕਾਲ ਪੁਰਖ ਰੱਬ ਉਹਦੇ ਬਣਾਏ ਗਏ ਨਿਯਮ ਸਾਰੀ ਦੁਨੀਆ 'ਤੇ ਲਾਗੂ, ਸਾਰੀ ਦੁਨੀਆ ਨੂੰ ਕੰਟਰੋਲ ਕਰ ਰਹੇ ਹਨ। ਇਸ ਕਰਕੇ ਉਸ ਨੂੰ ਕਿਸੇ ਦਾ ਡਰ ਨਹੀਂ ਹੈ, ਉਹ ਨਿਰਭਉ ਹੈ, ਨਿਡਰ ਹੈ। ਜਿਹੜਾ ਡਰਦਾ ਹੈ ਕਿਸੇ ਕੋਲੋਂ ਨਿਰ ਉਸ ਨੂੰ ਡਰ ਅਧੀਨ ਫੌਜਾਂ ਦੀ ਲੋੜ ਪੈਂਦੀ ਹੈ ਕਿ ਉਸ 'ਤੇ ਕੋਈ ਹਮਲਾ ਕਰਦਾ ਹੈ ਤਾਂ ਉਸ ਨੂੰ ਕਿਵੇਂ ਰੋਕਣਾ ਹੈ। ਤੋ ਅਕਾਲ ਪੁਰਖ ਨੂੰ ਕਿਸੇ ਦਾ ਡਰ ਨਹੀਂ ਹੈ, ਉਹ ਦੇਹਧਾਰੀ ਨਹੀਂ ਹੈ, ਉਹ ਕਿਰਪਾਨ ਨਹੀਂ ਚਲਾਉਂਦਾ, ਉਹ ਕਿਤੇ ਦੈਂਤਾਂ ਨਾਲ ਆ ਕੇ ਲੜਦਾ ਨਹੀਂ। ਤੋ ਦੈਂਤਾਂ ਨਾਲ ਲੜਨ ਵਾਲੇ ਦੇਵੀ ਦੇਵਤਿਆਂ ਬਣਾਏ ਹੋਏ ਸਨ, ਦੇਵੀ ਦੇਵੀਆਂ ਤੇ ਦੇਵਤੇ, ਜਿਵੇਂ ਦੁਰਗਾ, ਚੰਡੀ, ਭਗਉਤੀ, ਪਾਰਬਤੀ। ਸੋ ਪਾਰਬਤੀ ਮੇਨ ਦੇਵੀ ਹੈ ਜਿਸ ਦੇ ਰੂਪ ਬਾਕੀ ਸਾਰੇ ਹਨ ਦੁਰਗਾ ਆਦਿਕ। ਸੋ ਪਿਆਰਿਓ, ਅੱਜ ਆਪਾਂ ਵਿਚਾਰ ਕਰਦੇ ਹਾਂ, ਸਿੱਖੋ ਤੁਹਾਡੀ ਇਸ਼ਟ-ਏਕਤਾ ਭੰਗ ਹੋ ਚੁੱਕੀ ਹੈ।
ਬਾਹਰ ਕੋਈ ਪਹਿਰਾ ਦੇ ਰਿਹਾ ਸੀ ਇਸ ਤਰ੍ਹਾਂ, ਸਿੱਖੋ ਤੁਹਾਡੀ ਇਸ਼ਟ-ਏਕਤਾ ਭੰਗ ਹੋ ਚੁੱਕੀ ਹੈ। ਕੋਈ ਪਹਿਰੇਦਾਰ ਇਸ ਤਰ੍ਹਾਂ ਬਾਹਰ ਕੋਈ ਪਹਿਰਾ ਦੇ ਰਿਹਾ ਸੀ, ਕਿਸੇ ਨੇ ਸੁਣਿਆ ਤੇ ਉਸਨੇ ਵਿਚਾਰਿਆ ਵੀ ਇਹ ਪਹਿਰੇਦਾਰ ਕੀ ਕਹਿ ਰਿਹਾ, ਕੀ ਕਹਿ ਗਿਆ ਇਹ। ਸੋ ਇਸ਼ਟ-ਏਕਤਾ ਕੀ ਹੈ ਤੇ ਇਹ ਭੰਗ ਕਿਵੇਂ ਹੋ ਚੁੱਕੀ ਹੈ, ਇਸ ਬਾਰੇ ਆਪਾਂ ਥੋੜ੍ਹਾ ਥੋੜ੍ਹਾ ਵਿਚਾਰ ਕਰਦੇ ਹਾਂ। ਇਸ਼ਟ ਕੌਣ ਹੈ? ਪਹਿਲਾਂ ਪਹਿਲੀ ਗੱਲ ਹੈ, ਇਸ਼ਟ ਕੌਣ ਹੈ? ਇਸ਼ਟ ਜਿਸ ਨੂੰ ਕੋਈ ਆਪਣਾ ਧਾਰਮਿਕ ਗੁਰੂ ਸਮਝਦਾ ਹੈ, ਜਿਸ ਨੂੰ ਕੋਈ ਆਪਣਾ ਰਹਿਬਰ ਸਮਝਦਾ ਹੈ, ਉਸ ਨੂੰ ਇਸ਼ਟ ਕਿਹਾ ਜਾਂਦਾ ਹੈ ਤੇ ਉਸ ਦਾ ਉਪਦੇਸ਼ ਹੀ ਉਸ ਦੇ ਸੇਵਕ ਕਮਾਉਂਦੇ ਹਨ, ਉਸ ਨੂੰ ਕਿਹਾ ਜਾਂਦਾ ਹੈ ਇਸ਼ਟ। ਹੁਣ ਜੇ ਇਸ਼ਟ ਦੀ ਗੱਲ ਕਰੀਏ ਤਾਂ ਈਸਾਈਆਂ ਵੱਲ ਦੇਖੋ, ਇਸ਼ਟ ਉਹਨਾਂ ਦਾ ਜਿਹੜਾ ਹੈ ਉਹ ਜੀਸਸ ਕ੍ਰਾਈਸਟ ਹੈ, ਇਸ਼ਟ ਉਸ ਨੂੰ ਇਸ਼ਟ ਮੰਨਦੇ ਹਨ। ਇਸੇ ਤਰ੍ਹਾਂ ਹੀ ਮੁਸਲਮਾਨ ਭਰਾ ਹਨ, ਉਹਨਾਂ ਨੂੰ ਕੁਰਾਨ ਮਿਲੀ ਹੈ, ਹਜ਼ਰਤ ਮੁਹੰਮਦ ਪੈਗੰਬਰ ਹੈ, ਉਸ ਨੂੰ ਮੰਨਦੇ ਹਨ, ਇਸ਼ਟ ਮੰਨਦੇ ਹਨ। ਸਿੱਖ ਕਿਸ ਨੂੰ ਇਸ਼ਟ ਮੰਨਦੇ ਹਨ? ਸਿੱਖ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਸਿੱਖ ਸਜੇ, ਉਹਨਾਂ ਨੇ ਹੀ ਇਹ ਸਿੱਖੀ ਦਾ ਪ੍ਰਚਾਰ ਜਿਹੜਾ ਉਹਨਾਂ ਦਾ ਜਿਹੜਾ ਪ੍ਰਚਾਰ ਸੀ, ਉਸ ਤੋਂ ਜਿਹੜੇ ਉਹਨਾਂ ਮਗਰ ਸੇਵਕ ਉਹਨਾਂ ਦੀਆਂ ਗੱਲਾਂ ਮੰਨਦੇ ਗਏ, ਫਾਲੋ ਕਰਦੇ ਗਏ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਦੀ ਸਿੱਖ ਸੰਗਿਆ ਹੋ ਗਈ। ਤੇ ਉਸ ਵੇਲੇ ਸਿੱਖਾਂ ਦਾ ਇਸ਼ਟ ਧੰਨ ਗੁਰੂ ਨਾਨਕ ਪਾਤਸ਼ਾਹ ਇਸ਼ਟ ਬਣ ਗਏ ਸਿੱਖਾਂ ਲਈ। ਉਹਨਾਂ ਦਾ ਉਪਦੇਸ਼ ਮੰਨਣ ਲੱਗ ਪਏ, ਉਹਨਾਂ ਦੀ ਸੰਗਤ ਕਰਨ ਲੱਗ ਪਏ ਤੇ ਉਹਨਾਂ ਦੇ ਉਪਦੇਸ਼ ਨੂੰ ਕਮਾਉਣ ਲੱਗ ਪਏ। ਤੇ ਉਸ ਤੋਂ ਬਿਨਾਂ ਉਹਨਾਂ ਨੂੰ ਕਿਸੇ ਹੋਰ ਦਾ, ਕਿਸੇ ਹੋਰ ਇਸ਼ਟ ਦਾ, ਕਿਸੇ ਦੇਵੀ ਜਾਂ ਦੇਵਤੇ ਦਾ ਉਪਦੇਸ਼ ਜਿਹੜਾ ਉਹ ਚੰਗਾ ਨਹੀਂ ਸੀ ਲੱਗਦਾ। ਇਸ ਕਰਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਉਹ ਪੈਰੋਕਾਰ ਬਣ ਗਏ, ਇਸ਼ਟ ਮੰਨ ਲਿਆ ਉਹਨਾਂ ਨੇ। ਇਸ ਤਰ੍ਹਾਂ ਦਸਵੇਂ ਪਾਤਸ਼ਾਹ ਤੱਕ ਸਰੀਰਕ ਤੌਰ 'ਤੇ ਸਿੱਖਾਂ ਨੇ ਆਪਣੇ ਗੁਰੂ ਨੂੰ ਇਸ਼ਟ ਮੰਨ ਮੰਨਿਆ। ਦਸਵੇਂ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਿੱਖਾਂ ਦਾ ਇਸ਼ਟ ਕੌਣ ਬਣ ਗਿਆ?
ਦਸਵੇਂ ਪਾਤਸ਼ਾਹ ਸਿੱਖਾਂ ਨੂੰ ਬੇਆਸਰਾ ਨਹੀਂ ਛੱਡ ਕੇ ਗਏ, ਉਹ ਸਿੱਖਾਂ ਵਾਸਤੇ ਪ੍ਰਬੰਧ ਕਰਕੇ ਗਏ। ਜਿਵੇਂ ਪਹਿਲੇ ਪਾਤਸ਼ਾਹ ਨੇ ਦੂਸਰੇ ਪਾਤਸ਼ਾਹ ਨੂੰ ਸਥਾਪਿਤ ਕੀਤਾ, ਦੂਸਰੇ ਨੇ ਤੀਸਰੇ ਨੂੰ ਸਥਾਪਿਤ ਕੀਤਾ, ਇਸ ਤਰ੍ਹਾਂ ਗੁਰਿਆਈ ਚੱਲਦੀ ਗਈ। ਤੇ ਦਸਵੇਂ ਪਾਤਸ਼ਾਹ ਨੇ ਵੀ ਸਿੱਖਾਂ ਨੂੰ ਯਤੀਮ ਨਹੀਂ ਬਣਾਇਆ, ਉਹ ਵੀ ਸਿੱਖਾਂ ਨੂੰ ਇਸ਼ਟ ਦੇ ਕੇ ਗਏ। ਉਹ ਇਸ਼ਟ ਸੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹ ਇਸ਼ਟ ਦਿੱਤਾ ਕਿ ਸਿੱਖੋ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਉਪਦੇਸ਼ ਹੈ ਇਹਦੇ ਉੱਤੇ ਚੱਲਣਾ, ਇਹੀ ਸੱਚਾ ਉਪਦੇਸ਼ ਹੈ, ਇੱਥੇ ਹੀ ਸੱਚੀਆਂ ਬਾਣੀਆਂ ਹਨ, ਇੱਥੇ ਹੀ ਸਭ ਕੁਝ ਹੈ। ਇਹ ਦਸਵੇਂ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਇਸ਼ਟ ਜਿਹੜਾ ਉਹ ਇਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਬਖਸ਼ ਦਿੱਤਾ ਤੇ ਸਿੱਖਾਂ ਦਾ ਇਸ਼ਟ ਬਣ ਗਿਆ ਗੁਰੂ ਮਾਨਿਓ ਗ੍ਰੰਥ। ਦਸਵੇਂ ਪਾਤਸ਼ਾਹ ਨੇ ਆਪ ਮੱਥਾ ਟੇਕਿਆ। ਤੋ ਇਹ ਜਿਹੜਾ ਇਸ਼ਟ ਸੀ, ਇਹਦੀ ਸੰਪੂਰਨਤਾ ਵੀ ਦਸਵੇਂ ਪਾਤਸ਼ਾਹ ਨੇ ਸ਼ਬਦ ਰੂਪ ਵਿੱਚ, ਗੁਰਬਾਣੀ ਰੂਪ ਵਿੱਚ ਆਪ ਕੀਤੀ। ਜਦੋਂ ਦਮਦਮੀ ਬੀੜ ਉਹਨਾਂ ਨੇ ਲਿਖਵਾਈ, ਉਹ ਤਾਂ ਲਿਖਵਾਈ ਕਿਉਂਕਿ ਨੌਵੇਂ ਸਤਿਗੁਰੂ ਜੀ ਦੀ ਬਾਣੀ ਵਿੱਚ ਦਰਜ ਕਰਨੀ ਸੀ ਥਾਂ ਥਾਂ ਦੇ ਉੱਤੇ, ਤੇ ਉਹਨਾਂ ਨੇ ਆਪਣੀ ਨਿਗਰਾਨੀ ਵਿੱਚ ਇਹ ਸਾਰਾ ਕੰਮ ਕਰਵਾਇਆ। ਤੇ ਭਾਈ ਮਨੀ ਸਿੰਘ ਜੀ ਲਿਖਾਰੀ ਉਸ ਵੇਲੇ ਬਣੇ, ਤਾਂ ਇਹਨਾਂ ਨੇ ਸੰਪੂਰਨ ਕਰਕੇ ਦਮਦਮੀ ਬੀੜ ਜਿਹੜੀ ਸੀ ਰਾਗਮਾਲਾ ਤੋਂ ਬਿਨਾਂ ਹੀ, ਰਾਗਮਾਲਾ ਤਾਂ ਇੱਕ ਐਡੀਸ਼ਨ ਹੈ, ਇਹ ਬਾਣੀ ਨਹੀਂ, ਤੇ ਇਹ ਜਿਹੜੀ ਦਮਦਮੀ ਬੀੜ ਸੀ ਇਹਨੂੰ ਫੇਰ ਗੁਰਿਆਈ ਬਖਸ਼ੀ ਤੇ ਸਿੱਖਾਂ ਦਾ ਇਸ਼ਟ ਬਣਾ ਦਿੱਤਾ। ਤੇ ਪਹਿਰਾ ਕੋਈ ਦੇ ਰਿਹਾ ਸੀ, ਸਿੱਖੋ ਤੁਹਾਡੀ ਇਸ਼ਟ ਏਕਤਾ ਭੰਗ ਹੋ ਚੁੱਕੀ ਹੈ। ਇਸ਼ਟ ਏਕਤਾ ਕੀ ਹੈ? ਇਸ਼ਟ ਏਕਤਾ ਦਾ ਮਤਲਬ ਹੈ ਜਦੋਂ ਸਾਰੇ ਹੀ ਕਿਸੇ ਕੌਮ ਦੇ ਜਿੰਨੇ ਵੀ ਮੈਂਬਰ ਹਨ ਉਹ ਸਾਰੇ ਇੱਕ ਇਸ਼ਟ ਨੂੰ ਮੰਨਣ ਤਾਂ ਉਹ ਹੁੰਦੀ ਇਸ਼ਟ ਏਕਤਾ, ਉਹਨੂੰ ਕਹਿੰਦੇ ਆ ਇਸ਼ਟ ਏਕਤਾ। ਤੇ ਜੇ ਉਸ ਕੌਮ ਦੇ ਵਿੱਚ ਇਸ਼ਟ ਏਕਤਾ ਭੰਗ ਹੋ ਜਾਏ, ਦਾ ਮਤਲਬ ਹੈ ਇਸ਼ਟ ਇੱਕ ਦੀ ਜਗ੍ਹਾ ਹੋਰ ਬਣ ਜਾਵੇ, ਦੋ ਇਸ਼ਟ ਬਣ ਜਾਣ ਜਾਂ ਵੱਧ ਬਣ ਜਾਣ, ਤਾਂ ਇਸ ਦਾ ਮਤਲਬ ਹੈ ਉਸ ਕੌਮ ਦੀ ਇਸ਼ਟ ਏਕਤਾ ਭੰਗ ਹੋ ਜਾਂਦੀ ਹੈ। ਇਸ ਤਰ੍ਹਾਂ ਕੋਈ ਬਾਹਰ ਪਹਿਰਾ ਦੇ ਰਿਹਾ ਸੀ ਕਿ ਸਿੱਖੋ ਤੁਹਾਡੀ ਇਸ਼ਟ ਏਕਤਾ ਭੰਗ ਹੋ ਚੁੱਕੀ ਹੈ। ਹੁਣ ਇਹ ਕਿਵੇਂ ਭੰਗ ਹੋ ਚੁੱਕੀ ਹੈ? ਇਸ਼ਟ ਦਾ ਆਪਾਂ ਨੂੰ ਪਤਾ ਲੱਗ ਗਿਆ, ਪਿਆਰਾ, ਇਸ਼ਟ ਮੈਨੇ ਪਿਆਰਾ ਹੁੰਦਾ, ਕੌਮ ਦਾ ਪਿਆਰਾ, ਕੌਮ ਜਿਸ ਨੂੰ ਪਿਆਰ ਕਰਦੀ ਹੈ, ਕੌਮ ਜਿਸ ਦਾ ਉਪਦੇਸ਼ ਧਾਰਨ ਕਰਦੀ ਹੈ, ਮੰਨਦੀ ਹੈ, ਜਿਸ ਨੂੰ ਮੱਥਾ ਟੇਕਦੀ ਹੈ, ਉਹ ਇਸ਼ਟ ਹੈ।
ਤੇ ਇਸ਼ਟ-ਏਕਤਾ ਜਦੋਂ ਸਾਰੇ ਕੌਮ ਦੇ ਮੈਂਬਰ ਜਿਹੜੇ ਆ ਉਹ ਇੱਕੋ ਇਸ਼ਟ ਨੂੰ ਮੰਨਣ, ਉਹਦੇ ਧਾਰਨੀ ਬਣਨ, ਉਹਦਾ ਉਪਦੇਸ਼ ਮੰਨਣ, ਤਾਂ ਉਹ ਇਸ਼ਟ-ਏਕਤਾ ਹੁੰਦੀ ਹੈ। ਤੇ ਜਦੋਂ ਇਸ਼ਟ ਇੱਕ ਤੋਂ ਵੱਧ ਬਣ ਜਾਣ ਤਾਂ ਉਹ ਇਸ਼ਟ-ਏਕਤਾ ਭੰਗ ਹੋ ਜਾਂਦੀ ਹੈ। ਹੁਣ ਆਪਾਂ ਦੇਖਦੇ ਹਾਂ ਇਹ ਇਸ਼ਟ-ਏਕਤਾ ਭੰਗ ਕਿਵੇਂ ਹੋ ਚੁੱਕੀ ਹੈ ਤੇ ਇਸ ਨੇ ਕਿਸ ਨੂੰ ਭੰਗ ਕੀਤਾ, ਕਿਸ ਨੇ ਇਸ ਨੂੰ ਭੰਗ ਕੀਤਾ ਇਸ਼ਟ-ਏਕਤਾ ਨੂੰ। ਤੋ ਇਸ਼ਟ-ਏਕਤਾ ਭੰਗ ਹੋ ਚੁੱਕੀ ਦਾ ਮਤਲਬ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕੋਈ ਹੋਰ ਵੀ ਇਸ਼ਟ ਇੱਕ ਸਿੱਖਾਂ ਵਿੱਚ ਦਾਖਲ ਕਰ ਦਿੱਤਾ ਗਿਆ ਹੈ। ਸਿੱਖਾਂ ਨੂੰ ਉਹਦੇ ਮਗਰ ਵੀ ਲਾ ਦਿੱਤਾ ਗਿਆ ਹੈ। ਸਿੱਖ ਹੁਣ ਉਹਦੇ ਮਗਰ ਵੀ ਲੱਗ ਚੁੱਕੇ ਹਨ। ਇਹਦਾ ਮਤਲਬ ਸਿੱਖਾਂ ਦੇ ਹੁਣ ਇਸ਼ਟ ਜਿਹੜੇ ਆ ਇਸ ਵੇਲੇ ਦੋ ਬਣ ਚੁੱਕੇ ਹਨ। ਇਸ਼ਟ-ਏਕਤਾ ਭੰਗ ਹੋ ਚੁੱਕੀ ਹੈ। ਉਹ ਕਿਹੜਾ ਇਸ਼ਟ ਦੂਜਾ ਹੈ? ਉਹ ਹੈ ਦਸਮ ਗ੍ਰੰਥ, ਜਿਹੜਾ ਕਿ ਦਸਵੇਂ ਪਾਤਸ਼ਾਹ ਵਾਲੇ ਜਿਸ ਵੇ ਸਮੇਂ ਇਸ ਦੀ ਕੋਈ ਹੋਂਦ ਨਹੀਂ ਸੀ। ਦਸਵੇਂ ਪਾਤਸ਼ਾਹ ਤੱਕ ਐਸੀਆਂ ਰਚਨਾਵਾਂ ਜਿਹੜੀਆਂ ਸਾਹਮਣੇ ਨਹੀਂ ਆਈਆਂ ਜਿਹੜੀਆਂ ਦਸਵੇਂ ਪਾਤਸ਼ਾਹ ਨੂੰ ਦੇਵੀ ਦੇ ਪੁਜਾਰੀ ਬਣਾਈ ਜਾਣ। ਦਸਵੇਂ ਪਾਤਸ਼ਾਹ ਦੇ ਸਾਹਮਣੇ ਇਹੋ ਜਿਹੀ ਕੋਈ ਰਚਨਾ ਨਹੀਂ ਆਈ, ਕਿਉਂਕਿ ਦਸਵੇਂ ਪਾਤਸ਼ਾਹ ਸਰੀਰਕ ਜਾਮੇ ਵਿੱਚ ਮੌਜੂਦ ਸਨ। ਤੇ ਜਦੋਂ ਤੱਕ ਗੁਰੂ ਪਾਤਸ਼ਾਹ ਸਰੀਰਕ ਜਾਮੇ ਵਿੱਚ ਮੌਜੂਦ ਰਹੇ, ਲੋਕਾਂ ਜਿਹੜੀਆਂ ਵਿਪਰਵਾਦੀ ਤਾਕਤਾਂ ਸੀ ਲੋਕਾਂ ਦੀਆਂ, ਉਹਨਾਂ ਨੇ ਯਤਨ ਤਾਂ ਬਥੇਰੇ ਕੀਤੇ ਏਕਤਾ ਭੰਗ ਕਰਨ ਲਈ, ਪਰ ਉਹ ਕਾਮਯਾਬ ਨਾ ਹੋ ਸਕੇ ਪੂਰਨ ਤੌਰ 'ਤੇ। ਛੋਟੇ-ਮੋਟੇ ਰੂਪ ਵਿੱਚ ਉਹ ਆਪਣਾ ਯਤਨ ਜ਼ਰੂਰ ਕਰਦੇ ਰਹੇ। ਦਸਵੇਂ ਪਾਤਸ਼ਾਹ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਜਿਹਦੇ ਨਾਲ ਇਸ਼ਟ-ਏਕਤਾ ਭੰਗ ਹੋ ਕੀਤੀ ਹੋਵੇ ਕਿਸੇ ਨੇ। ਤਾਂ ਦਸਵੇਂ ਪਾਤਸ਼ਾਹ ਤੋਂ ਬਾਅਦ ਜਦੋਂ ਦਸਵੇਂ ਪਾਤਸ਼ਾਹ ਜੋਤੀ ਜੋਤ ਸਮਾ ਗਏ ਤੇ ਸਰੀਰਕ ਤੌਰ 'ਤੇ ਗੁਰੂ ਪ੍ਰਥਾ ਜਿਹੜੀ ਆ ਬੰਦ ਹੋ ਗਈ, ਤਾਂ ਫਿਰ ਜੋ ਜਥੇਬੰਦੀਆਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਤੋਂ ਹੀ ਗੁਰੂ ਪਾਤਸ਼ਾਹ ਜੀ ਦਾ ਵਿਰੋਧ ਕਰਦੀਆਂ ਆ ਰਹੀਆਂ ਸਨ, ਉਪਦੇਸ਼ ਦਾ ਵਿਰੋਧ ਕਰਦੀਆਂ ਆ ਰਹੀਆਂ ਸਨ, ਉਹ ਫਿਰ ਉਹਨਾਂ ਦਾ ਦਾਅ ਲੱਗ ਗਿਆ। ਉਹਨਾਂ ਨੇ ਇਹੋ ਜਿਹੀਆਂ ਜਥੇਬੰਦੀਆਂ ਜਿਹੜੀਆਂ ਸਨ, ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਰਚਨਾਵਾਂ ਕਰਕੇ ਦਸਵੇਂ ਪਾਤਸ਼ਾਹ ਦੇ ਨਾਂ ਲਾ ਦਿੱਤੀਆਂ। ਨੌਵੇਂ ਦੇ ਨਾਂ ਨਹੀਂ ਲਾਈਆਂ, ਛੇਵੇਂ, ਸੱਤਵੇਂ, ਅੱਠਵੇਂ ਦੇ ਨਾਂ ਨਹੀਂ ਲਾਈਆਂ, ਪਹਿਲੇ ਦੇ ਨਾਂ ਨਹੀਂ ਲਾਈਆਂ। ਕਿਉਂ? ਕਿਉਂਕਿ ਉਹ ਲਾ ਨਹੀਂ ਸਕਦੇ ਸੀ। ਜੇ ਪਹਿਲੇ ਦੇ ਨਾਂ 'ਤੇ ਲਾਉਂਦੇ ਤਾਂ ਫਿਰ ਦੂਸਰੇ ਪਾਤਸ਼ਾਹ ਨੇ ਨੋਟਿਸ ਲੈਣਾ ਸੀ, ਤੀਸਰੇ ਪਾਤਸ਼ਾਹ ਨੇ ਨੋਟਿਸ ਲੈਣਾ ਸੀ। ਜੇ ਨੌਵੇਂ ਪਾਤਸ਼ਾਹ ਦੇ ਖਿਲਾਫ ਰਚਨਾ ਲਿਖ ਦਿੰਦੇ ਇੱਦਾਂ ਦੀਆਂ, ਫਿਰ ਦਸਵੇਂ ਪਾਤਸ਼ਾਹ ਨੇ ਨੋਟਿਸ ਲੈਣਾ ਸੀ। ਹੁਣ ਕਿਉਂਕਿ ਦਸਵੇਂ ਪਾਤਸ਼ਾਹ ਜੋਤੀ ਜੋਤ ਸਮਾ ਗਏ ਤਾਂ ਨੋਟਿਸ ਲੈਣ ਵਾਲਾ ਬਾਅਦ 'ਚ ਕੋਈ ਨਾ ਰਿਹਾ। ਇਸ ਕਰਕੇ ਜਿੰਨੀਆਂ ਵੀ ਰਚਨਾਵਾਂ ਜਿਹੜੀਆਂ ਉਲਟ ਪੁਲਟ ਲਿਖੀਆਂ ਗਈਆਂ, ਉਹ ਸਾਰੀਆਂ ਦਸਵੇਂ ਪਾਤਸ਼ਾਹ ਨੂੰ ਦੇਵੀ ਦੁਰਗਾ ਮਹਾਂਕਾਲ ਦੇ ਪੁਜਾਰੀ ਬਣਾਉਣ ਵਾਸਤੇ ਸਾਰੀਆਂ ਲਿਖੀਆਂ ਗਈਆਂ ਤੇ ਉਹ ਇਕੱਠੀਆਂ ਕਰਕੇ ਇੱਕ ਗ੍ਰੰਥ ਬਣਾ ਦਿੱਤਾ ਗਿਆ, ਜਿਸ ਦਾ ਨਾਂ ਜਿਹੜਾ ਦਸ਼ਮ ਗ੍ਰੰਥ ਹੈ ਅੱਜ। ਉਹ ਇਸ ਦੇ ਨਾਲ ਇਸ਼ਟ-ਏਕਤਾ ਭੰਗ ਹੋਈ ਹੈ, ਕਿਉਂਕਿ ਹੁਣ ਸਿੱਖ ਵੰਡੇ ਗਏ ਹਨ।
ਸਿੱਖਾਂ ਨੇ ਇੱਕ ਦਸਮ ਗ੍ਰੰਥ ਨੂੰ ਵੀ ਆਪਣਾ ਇਸ਼ਟ ਮੰਨਣਾ ਸ਼ੁਰੂ ਕਰ ਦਿੱਤਾ ਹੈ। ਆਪ ਤੁਹਾਡੇ ਸਾਰਾ ਕੁਝ ਸਾਹਮਣੇ ਹੋ ਰਿਹਾ। ਦੋ ਤਖਤ ਐਸੇ ਹਨ ਪੰਜਾਂ ਵਿੱਚੋਂ ਜਿਹੜੇ ਪੰਜਾਬ ਤੋਂ ਬਾਹਰ ਹਨ, ਜਿੱਥੇ ਦਸਮ ਗ੍ਰੰਥ ਦਾ ਪ੍ਰਚਾਰ ਦਾ ਪ੍ਰਕਾਸ਼ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੀਤਾ ਜਾ ਰਿਹਾ। ਇਹਦਾ ਮਤਲਬ ਹੈ ਇਸ਼ਟ ਦੋ ਬਣ ਚੁੱਕੇ ਹਨ। ਤੇ ਸ਼੍ਰੋਮਣੀ ਕਮੇਟੀ ਜਿਹਨੇ ਇਹ ਰਹਿਤ ਮਰਿਆਦਾ ਬਣਾਈ ਸੀ, ਉਸੇ ਨੇ ਹੀ ਇਹ ਪੁਆੜਾ ਸ਼ੁਰੂ ਉੱਥੋਂ ਕੀਤਾ ਸੀ, ਦੂਸਰੇ ਇਸ਼ਟ ਨੂੰ ਚੁੱਕਣ ਦਾ, ਦੂਸਰੇ ਇਸ਼ਟ ਨੂੰ ਸਿੱਖਾਂ ਵਿੱਚ ਵਾੜਨ ਦਾ ਉਪਰਾਲਾ ਜਿਹੜਾ ਸੀ, ਜਾਂ ਇਹ ਭੈੜਾ ਜਿਹੜਾ ਇਹ ਯਤਨ ਸੀ, ਮਾੜੀ ਸੋਚ ਸੀ, ਉਹ ਉੱਥੋਂ ਚੱਲੀ। ਸਿੱਖ ਮਰਿਆਦਾ, ਰਹਿਤ ਮਰਿਆਦਾ ਨੇ ਹੀ ਸਿੱਖਾਂ ਨੂੰ ਦੂਜੇ ਇਸ਼ਟ ਦੇ ਨਾਲ ਜੋੜਿਆ। ਉਹ ਕਿਵੇਂ ਜੋੜਿਆ? ਨਿਤਨੇਮ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤਾ ਗਿਆ ਸੀ, ਉਸ ਨੂੰ ਭੰਗ ਕਰਤਾ ਗਿਆ। ਸ਼੍ਰੋਮਣੀ ਕਮੇਟੀ ਨੇ ਭੰਗ ਕੀਤਾ ਤੇ ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੈ ਇਸ ਦੀ, ਕਿਉਂਕਿ ਗੁਰੂ ਪਾਤਸ਼ਾਹ ਦਾ ਬਣਾਇਆ ਹੋਇਆ ਨਿਤਨੇਮ ਕੋਈ ਤੋੜ ਨਹੀਂ ਸਕਦਾ, ਇਹਦੇ ਵਿੱਚ ਕੋਈ ਵਾਧਾ ਘਾਟਾ ਨਹੀਂ ਕਰ ਸਕਦਾ। ਪਰ ਸ਼੍ਰੋਮਣੀ ਕਮੇਟੀ ਨੇ ਕੀਤਾ, ਕਰਵਾਇਆ ਕਿਸ ਨੇ ਹੈ ਇਹਦੇ ਵੱਲ ਆਪਾਂ ਨਹੀਂ ਜਾਂਦੇ ਹੁਣ, ਕਿਉਂਕਿ ਕੀਤਾ ਸ਼੍ਰੋਮਣੀ ਕਮੇਟੀ ਨੇ। ਜ਼ਿੰਮੇਵਾਰੀ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੀ ਬਣਦੀ ਹੈ, ਚਾਹੇ ਬਿਪਰਵਾਦੀ ਜਥੇਬੰਦੀਆਂ ਦੇ ਪ੍ਰਭਾਵ ਥੱਲੇ ਕੀਤਾ ਜਾਂ ਇਹਨਾਂ ਨੇ ਜੋ ਅੰਗਰੇਜ਼ ਸਰਕਾਰ ਦੇ ਛੱਤੀ ਮੈਂਬਰ ਕਮੇਟੀ 'ਚ ਪਾਏ ਸਨ ਉਹਨਾਂ ਦੇ ਪ੍ਰਭਾਵ ਥੱਲੇ ਕੀਤਾ, ਪਰ ਜ਼ਿੰਮੇਵਾਰੀ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਦੇ ਸਿਰ ਆਉਂਦੀ ਹੈ, ਕਿਉਂਕਿ ਇਹਨਾਂ ਨੇ ਗੁਰੂ ਪਾਤਸ਼ਾਹ ਦਾ ਬਣਾਇਆ ਨਿਤਨੇਮ ਭੰਗ ਕੀਤਾ, ਤੋੜਿਆ। ਜਿਹੜੇ ਪਹਿਲਾਂ ਤੇ ਪਹਿਲੇ ਤੇਰਾਂ ਪੰਨੇ ਛਾਪੇ ਦੇ ਬੀੜ ਦੇ ਇਹ ਨਿਤਨੇਮ ਹੀ ਸੀ। ਉਹਦੇ ਵਿੱਚ ਜਿਹੜਾ ਤੀਜਾ ਭਾਗ ਸੀ ਨਿਤਨੇਮ ਦਾ, ਸੋਹਲੇ ਦੀ ਬਾਣੀ, ਉਹਨੂੰ ਨਹੀਂ ਹੱਥ ਲਾਇਆ, ਉਹਦੇ ਪੰਜ ਸ਼ਬਦ ਉੱਦਾਂ ਹੀ ਰਹਿਣ ਦਿੱਤੇ। ਹੁਣ ਕਈ ਕਹਿੰਦੇ ਜੀ ਇਹ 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 ਨਿਤਨੇਮ ਕਿੱਦਾਂ ਹੈ, ਇਹ ਤੇਰਾਂ ਪੰਨੇ ਨਿਤਨੇਮ ਕਾਹਤੇ ਹੈ? ਉਹ ਪਿਆਰਿਓ, ਜੇ ਨਿਤਨੇਮ ਨਹੀਂ ਸੀ ਇਹ, ਤਾਂ ਸ਼੍ਰੋਮਣੀ ਕਮੇਟੀ ਨੇ ਇਹਨੂੰ ਅਗਾਂਹ ਤੋਰਿਆ, ਇਹਦਾ ਮਤਲਬ ਨਿਤਨੇਮ ਹੀ ਸੀ। ਤੇ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਰਚਨਾਵਾਂ ਐਸੀਆਂ ਜੋੜ ਦਿੱਤੀਆਂ ਜਿਨ੍ਹਾਂ ਨਾਲ ਸਿੱਖਾਂ ਦੇ ਅੰਦਰ ਇੱਕ ਦੂਜੇ ਇਸ਼ਟ ਦਾ ਪਿਆਰ ਬਣ ਗਿਆ। ਉਹ ਦੂਜਾ ਇਸ਼ਟ ਜਿਹੜਾ ਉਹ ਦਸਮ ਗ੍ਰੰਥ ਹੈ। ਤੇ ਇਹਦਾ ਮਤਲਬ ਪਿਆਰਿਓ, ਜਿਹੜਾ ਕੋਈ ਬਾਹਰ ਪਹਿਰਾ ਦੇ ਕੇ ਗਿਆ, ਸਿੱਖੋ ਤੁਹਾਡੀ ਇਸ਼ਟ ਏਕਤਾ ਭੰਗ ਹੋ ਚੁੱਕੀ ਹੈ। ਉਹ ਉਹ ਠੀਕ ਕਹਿੰਦਾ ਜਾ ਰਿਹਾ ਸੀ, ਸਿੱਖਾਂ ਨੂੰ ਸੁਚੇਤ ਕਰਦਾ ਜਾ ਰਿਹਾ ਸੀ ਵੀ ਤੁਹਾਡੀ ਇਸ਼ਟ ਏਕਤਾ ਭੰਗ ਹੋ ਚੁੱਕੀ ਹੈ, ਸੁਚੇਤ ਹੋ ਜਾਓ, ਆਪਣੀ ਇਸ਼ਟ ਏਕਤਾ ਨੂੰ ਬਹਾਲ ਕਰੋ। ਸੋ ਇਸ ਇਸ਼ਟ ਏਕਤਾ ਨੂੰ ਬਹਾਲ ਕਰਨ ਵਾਸਤੇ ਯਤਨ ਬਹੁਤ ਸਾਰੇ ਸੱਜਣ ਕਰ ਰਹੇ ਹਨ।
ਯਤਨ ਕੀਤੇ ਜਾ ਰਹੇ ਹਨ, ਜਾਗਰੂਕਤਾ ਪੈਦਾ ਕੀਤੀ ਜਾ ਰਹੀ ਹੈ ਤੇ ਬਹੁਤ ਸਾਰੇ ਸੱਜਣ ਜਿਹੜੇ ਸਿਆਣੇ ਇਹਨਾਂ ਗੱਲਾਂ ਨੂੰ ਸਮਝਦੇ ਹਨ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਆਪਣਾ ਇਸ਼ਟ ਜਿਹੜਾ ਉਹਨਾਂ ਨੇ ਮੰਨਣਾ ਸ਼ੁਰੂ ਕਰ ਦਿੱਤਾ ਹੈ ਤੇ ਬਾਕੀਆਂ ਬਾਕੀ ਰਚਨਾਵਾਂ ਜਿਹੜੀਆਂ ਦੂਜੇ ਇਸ਼ਟ ਦੀਆਂ ਪਾਈਆਂ ਹੋਈਆਂ ਉਹਨਾਂ ਤੋਂ ਉਹਨਾਂ ਨੇ ਪਾਸਾ ਵਟ ਲਿਆ ਹੈ। ਤੋ ਪਿਆਰਿਓ, ਇਸ ਤਰ੍ਹਾਂ ਇਹ ਕੌਮ ਕਿੱਦਾਂ ਜਿਉਂਦੀ ਰਹਿ ਸਕਦੀ ਹੈ? ਜਿਸ ਕੌਮ ਦੇ ਇਸ਼ਟ ਹੀ ਦੋ ਬਣ ਜਾਣ, ਉਸ ਕੌਮ 'ਚ ਏਕਤਾ ਕਿਵੇਂ ਹੋ ਸਕਦੀ ਹੈ? ਆਪ ਸਾਰਿਆਂ ਦੇ ਸਾਹਮਣੇ ਇਹ ਸਾਰਾ ਕੁਝ ਹੋ ਰਿਹਾ ਤੇ ਇਸ ਵੇਲੇ ਘਰਾਂ ਘਰਾਂ ਵਿੱਚ ਵੈਰ, ਸਿੱਖਾਂ ਸਿੱਖਾਂ ਵਿੱਚ ਵੈਰ, ਇੱਕ ਦੂਜੇ ਨਾਲ ਬੋਲਣਾ ਚੱਲਣਾ ਬੰਦ। ਕਾਹਦੇ ਕਰਕੇ? ਇਸੇ ਕਰਕੇ ਵੀ ਇਸ਼ਟ ਜਿਹੜੇ ਆ ਉਹ ਦੋ ਬਣ ਗਏ ਆ। ਤੋ ਇੱਕ ਧੜਾ ਕਹਿੰਦਾ ਵੀ ਅਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੀ ਰਹਿਣਾ, ਇਹੀ ਬਾਣੀ ਪੜ੍ਹਨੀ। ਦੂਜਾ ਕਹਿੰਦਾ ਨਹੀਂ, ਅਸੀਂ ਉਹ ਵੀ ਪੜ੍ਹਨੀ ਆ, ਆਪੇ ਵਿਖੇੜਾ ਖੜ੍ਹਾ ਹੋ ਗਿਆ। ਤੋ ਇਸ ਕਰਕੇ ਇਸ਼ਟ ਏਕਤਾ ਜਿਹੜੀ ਭੰਗ ਹੋ ਚੁੱਕੀ ਹੈ, ਜਿੰਨਾ ਚਿਰ ਇਹ ਬਹਾਲ ਨਹੀਂ ਹੁੰਦੀ, ਸਿੱਖਾਂ ਵਿੱਚ ਕਦੀ ਵੀ ਸਿੱਖ ਕੌਮ ਵਿੱਚ ਚੜ੍ਹਦੀ ਕਲਾ ਜਾਂ ਏਕਤਾ ਜਿਹੜੀ ਆ ਉਹ ਹੋਣੀ ਬਹੁਤ ਮੁਸ਼ਕਲ ਹੈ। ਸੋ ਇਹ ਇਸ਼ਟ ਏਕਤਾ ਤਾਂ ਹੀ ਬਹਾਲ ਹੋ ਸਕਦੀ ਹੈ ਜੇ ਸਿੱਖ ਸਾਰੇ ਸੱਜਣ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜਨ, ਦਸਵੇਂ ਪਾਤਸ਼ਾਹ ਦਾ ਉਪਦੇਸ਼ ਮੰਨਣ, ਜਿਨ੍ਹਾਂ ਨੇ ਸਾਨੂੰ ਇਹ ਇਸ਼ਟ ਜਿਹੜਾ ਹੈ ਉਹ ਸੌਂਪਿਆ ਸ੍ਰੀ ਗੁਰੂ ਗ੍ਰੰਥ ਸਾਹਿਬ। ਜੇ ਦਸਵੇਂ ਪਾਤਸ਼ਾਹ ਦਾ ਹੁਕਮ ਹੀ ਨਹੀਂ ਸਿੱਖ ਮੰਨ ਰਹੇ ਤਾਂ ਫਿਰ ਏਕਤਾ ਕਿੱਥੋਂ ਹੋ ਸਕਦੀ ਹੈ? ਇਸ਼ਟ ਏਕਤਾ ਇਹ ਭੰਗ ਹੀ ਰਹਿਣੀ ਹੈ ਜੇ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਸੇ ਹੋਰ ਗ੍ਰੰਥ ਦੇ ਮਗਰ ਲੱਗਣਾ, ਉਹਦੀਆਂ ਰਚਨਾਵਾਂ ਜਿਹੜੀਆਂ ਉਹਨਾਂ ਨਾਲ ਪਿਆਰ ਕਰਨਾ ਤੇ ਪ੍ਰਕਾਸ਼ ਕਰਨੇ, ਤਾਂ ਸਿੱਖਾਂ ਵਿੱਚ ਏਕਤਾ ਹੋਣੀ ਜਿਹੜੀ ਆ ਉਹ ਅਸੰਭਵ ਗੱਲ ਹੈ। ਤੇ ਇਸ ਕਰਕੇ ਜਾਗਰੂਕ ਹੋਣ ਦੀ ਲੋੜ ਹੈ। ਇਹ ਆਪਣੇ 'ਤੇ ਡਿਪੈਂਡ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਪੜ੍ਹਨ ਤੋਂ ਤੁਹਾਨੂੰ ਕੋਈ ਨਹੀਂ ਰੋਕਦਾ, ਜਿੰਨਾ ਮਰਜ਼ੀ ਪੜ੍ਹੋ, ਜਿੰਨੀਆਂ ਮਰਜ਼ੀ ਪੜ੍ਹੋ, ਜਿੰਨਾ ਮਰਜ਼ੀ ਪੜ੍ਹੋ। ਤੇ ਗੁਰੂ ਪਾਤਸ਼ਾਹ ਨੇ ਜੋ ਨਿਤਨੇਮ ਸਾਨੂੰ ਕੰਪੈਕਟ ਬਣਾ ਕੇ ਦਿੱਤਾ ਹੋਇਆ, ਉਹ ਬਹੁਤ ਹੀ ਉੱਚੀ ਸੋਚ ਅਧੀਨ ਬਣਾ ਕੇ ਦਿੱਤਾ ਹੋਇਆ ਕਿ ਸਿੱਖ ਜਿਹੜਾ ਹੈ ਉਹ ਆਪਣੇ ਕੰਮਕਾਰ ਵੀ ਟਾਈਮ ਸਿਰ ਕਰ ਸਕਣ ਤੇ ਨਿਤਨੇਮ ਜਿਹੜਾ ਹੈ ਉਹ ਓਨਾ ਕੁ ਜਿੰਨਾ ਉਹਨਾਂ ਨੂੰ ਉਹਨਾਂ ਨੂੰ ਜਚਿਆ ਉਨੇ ਕੁ ਸ਼ਬਦ ਉਹਨਾਂ ਨੇ ਦੇ ਦਿੱਤੇ ਵੀ ਸਿੱਖ ਬਾਣੀ ਨਾਲ ਜੁੜੇ ਰਹਿਣ ਕਿਸੇ ਨਾ ਕਿਸੇ ਢੰਗ ਨਾਲ। ਇਹ ਜੁੜਨ ਵਾਸਤੇ ਹੀ ਇਹ ਉਪਰਾਲਾ ਜਿਹੜਾ ਉਹਨਾਂ ਨੇ ਸਿੱਖਾਂ ਨੂੰ ਬਖਸ਼ਿਆ ਕਿ ਘੱਟੋ ਘੱਟ ਤੁਸੀਂ ਜਿਹੜੇ ਤੇਰ੍ਹਾਂ ਪੰਨੇ ਆ ਇਹਨਾਂ ਵਿੱਚ ਰੋਜ਼ ਆਪਣਾ ਮਨ ਜਿਹੜਾ ਦੌੜਾਓ ਤੇ ਬਾਣੀ ਨਾਲ ਜੁੜੇ ਰਹੋ। ਤੇ ਹੁਣ ਇਹ ਸਾਰਾ ਕੁਛ ਭੰਗ ਕਰ ਦਿੱਤਾ ਗਿਆ ਹੈ। ਇਸ ਕਰਕੇ ਪਿਆਰਿਓ, ਇਸ਼ਟ ਏਕਤਾ ਜਿਹੜੀ ਹੈ ਉਹ ਸਿੱਖਾਂ ਵਿੱਚ ਹੁਣ ਨਹੀਂ ਰਹੀ। ਤੇ ਆਓ ਆਪਾਂ ਗਿਆਨੀ ਜਗਤਾਰ ਸਿੰਘ ਜਾਚਕ ਉਹਨਾਂ ਦੇ ਵਿਚਾਰ ਜਿਹੜੇ ਆ ਇਸ਼ਟ ਏਕਤਾ ਬਾਰੇ ਉਹਨਾਂ ਨੇ ਕੀ ਲਿਖਿਆ ਹੈ ਇਹ ਦੇਖਦੇ ਹਾਂ।
ਸੋ ਇਹ ਇੱਕ ਪੁਸਤਕ ਹੈ ਜਿਹਦਾ ਨਾਂ ਹੈ ਜਾਪ ਭਗਉਤੀ ਚੌਪਈ ਇੱਕ ਅਧਿਐਨ। ਇਹ ਕਿਤਾਬ ਦਾਸ ਦੀ ਲਿਖੀ ਹੋਈ ਹੈ। ਇਹਦੇ ਵਿੱਚ ਭੂਮਿਕਾ ਜਿਹੜੀ ਹੈ, ਇਹਦੇ ਵਿੱਚ ਗਿਆਨੀ ਜਗਤਾਰ ਸਿੰਘ ਜਾਚਕ ਨੇ ਇਸ਼ਟ ਏਕਤਾ ਬਾਰੇ ਕੁਝ ਸੰਕੇਤ ਦਿੱਤੇ ਹਨ ਵੀ ਇਹ ਕੀ ਹੈ ਤੇ ਇਹਦੇ ਨਾਲ ਕੀ ਨੁਕਸਾਨ ਹੁੰਦਾ। ਇੱਥੇ ਇਹ ਇਹਨਾਂ ਦਾ ਇਹ ਮੁੱਖ ਬੰਦ ਲਿਖਿਆ ਹੋਇਆ, ਦੁਬਿਧਾ ਦੂਰ ਕਰੋ ਲਿਵ ਲਾਏ। ਇਹ ਇਹ ਮੁੱਖ ਬੰਦ ਹੈ ਜਿਹੜਾ ਗਿਆਨੀ ਜਗਤਾਰ ਸਿੰਘ ਜਾਚਕ ਨੇ ਇਸ ਕਿਤਾਬ ਦੇ ਸ਼ੁਰੂ ਵਿੱਚ ਲਿਖਿਆ ਹੈ। ਸੋ ਉਹ ਇੱਥੇ ਲਿਖਦੇ ਹਨ, ਇਸ਼ਟ ਏਕਤਾ ਹੀ ਤਾਂ ਇੱਕ ਅਜਿਹਾ ਆਧਾਰ ਹੁੰਦਾ ਹੈ ਜਿਹੜਾ ਕਿਸੇ ਮਜ਼ਹਬੀ ਜਥੇਬੰਦੀ ਵਿੱਚ ਏਕਤਾ ਬਣਾਈ ਰੱਖਦਾ ਹੈ। ਇਹਨੂੰ ਥੋੜ੍ਹਾ ਜਿਹਾ ਆਪਾਂ ਜਾਂ ਫੋਨ 'ਚ ਵੱਡਾ ਕਰੀਏ ਤਾਂ ਪੜ੍ਹਨ ਵਿੱਚ ਥੋੜ੍ਹੀ ਆਸਾਨੀ ਰਹੇਗੀ। ਤੋ ਇੱਥੋਂ ਸ਼ੁਰੂ ਹੁੰਦਾ ਹੈ, ਇਸ਼ਟ ਏਕਤਾ ਹੀ ਤਾਂ ਇੱਕ ਅਜਿਹਾ ਆਧਾਰ ਹੁੰਦਾ ਹੈ ਜਿਹੜਾ ਕਿਸੇ ਮਜ਼ਹਬੀ ਜਥੇਬੰਦੀ ਵਿੱਚ ਏਕਤਾ ਬਣਾਈ ਰੱਖਦਾ ਹੈ, ਜਿਸ ਅਧੀਨ ਜਿਸ ਅਧੀਨ ਉਹ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਹਿਤ ਵਰਗੀ ਜਥੇਬੰਦਕ ਸਾਂਝ ਦੀ ਅਰਦਾਸ ਕਰਦਾ ਹੈ। ਪਰ ਜਦੋਂ ਇਸ਼ਟ ਏਕਤਾ ਦਾ ਆਧਾਰ ਹਿੱਲ ਜਾਵੇ, ਉਹ ਲਿਖਦੇ ਹਨ, ਇਸ਼ਟ ਏਕਤਾ ਦਾ ਆਧਾਰ ਹਿੱਲ ਜਾਵੇ ਤਾਂ ਉਹਨਾਂ ਵਿੱਚ ਆਪਸੀ ਪਿਆਰ, ਸਤਿਕਾਰ ਤੇ ਦੁੱਖ ਵੰਡਾਊ ਸਾਂਝ ਦਾ ਵੀ ਅਭਾਵ ਹੋ ਜਾਂਦਾ ਹੈ। ਭਾਵ ਗੁੱਸੇ ਗਿਲੇ ਜਿਹੜੇ ਆ ਉਹ ਮੂੰਹ ਮਟਾਵੇ ਸ਼ੁਰੂ ਹੋ ਜਾਂਦੇ ਹਨ। ਤੋ ਇਸ ਕਰਕੇ ਪਿਆਰਿਓ, ਜਿਹੜਾ ਜਿਹੜੀ ਇਸ਼ਟ ਏਕਤਾ ਹੈ, ਇਹ ਕਿਸੇ ਕੌਮ ਦੀ ਏਕਤਾ, ਕਿਸੇ ਕੌਮ ਨੂੰ ਜਿਉਂਦਾ ਰਹਿਣ ਵਾਸਤੇ, ਡਟੇ ਰਹਿਣ ਵਾਸਤੇ ਇਹ ਜਿਹੜੀ ਇਸ਼ਟ ਏਕਤਾ ਹੈ, ਇਹ ਬਹੁਤ ਜ਼ਰੂਰੀ ਹੈ। ਤੋ ਇਸ ਤਰ੍ਹਾਂ ਆਪਾਂ ਸਾਰੇ ਇਹ ਜਿਹੜਾ ਪਹਿਰਾ ਕੋਈ ਦੇ ਰਿਹਾ ਸੀ, ਬਾਹਰ ਕੋਈ ਪਹਿਰਾ ਦੇ ਰਿਹਾ ਸੀ, ਇਸ ਤਰ੍ਹਾਂ ਸਿੱਖੋ ਤੁਹਾਡੀ ਇਸ਼ਟ-ਏਕਤਾ ਭੰਗ ਹੋ ਚੁੱਕੀ ਹੈ, ਇਸ ਨੂੰ ਵਿਚਾਰੀਏ ਅਤੇ ਯਤਨ ਕਰੀਏ। ਕਿਸੇ ਦੀ ਆਸ ਨਾ ਰੱਖੀਏ ਕਿ ਸ਼੍ਰੋਮਣੀ ਕਮੇਟੀ ਇੱਦਾਂ ਕਰੇ ਪਹਿਲਾਂ ਤਾਂ ਹੋਣਾ। ਪਿਆਰਿਓ, ਜੇ ਕੋਈ ਜ਼ਹਿਰ ਖਾਈ ਜਾਂਦਾ, ਕੋਈ ਨਸ਼ਾ ਕਰੀ ਜਾਂਦਾ, ਤੇ ਇਹ ਕਹਿਣਾ ਕਿ ਫਲਾਨਾ ਨਸ਼ਾ ਪਹਿਲਾਂ ਬੰਦ ਕਰੇ ਫਿਰ ਮੈਂ ਬੰਦ ਕਰੂੰਗਾ, ਇਹ ਤਾਂ ਫਿਰ ਆਪਣਾ ਨੁਕਸਾਨ ਹੀ ਕਰਨ ਵਾਲੀ ਗੱਲ ਹੈ ਕਿ ਪਹਿਲਾਂ ਉਹ ਬੰਦ ਕਰੇ ਫਿਰ ਮੈਂ ਬੰਦ ਕਰੂੰ। ਤੇ ਸਾਰੇ ਉਦਾਹਰਣ ਦਿੰਦੇ ਜੀ, ਦੇਖੋ ਦਰਬਾਰ ਸਾਹਿਬ ਵੀ ਸਾਰਾ ਕੁਛ ਹੋ ਰਿਹਾ। ਇਹ ਦਰਬਾਰ ਸਾਹਿਬ ਤਾਂ ਇੱਕ ਇਮਾਰਤ ਹੈ, ਇੱਕ ਬਿਲਡਿੰਗ ਹੈ, ਇਤਿਹਾਸਕ ਸਾਡੀ ਇੱਕ ਸੰਸਥਾ ਹੈ ਬਣੀ ਹੋਈ ਹੈ, ਇਤਿਹਾਸਕ ਇਮਾਰਤ ਹੈ, ਦਾ ਇੱਕ ਮੋਨੂਮੈਂਟ ਸਾਡਾ। ਉੱਥੇ ਜਿਹੜੇ ਬੈਠੇ ਹਨ, ਜਿਹੜੇ ਕੰਮ ਕਰ ਰਹੇ ਹਨ, ਡਿਪੈਂਡ ਉਹਨਾਂ 'ਤੇ ਕਰਦਾ ਕਿ ਉਹ ਕੀ ਕਰ ਰਹੇ ਹਨ, ਉਹਨਾਂ ਨੇ ਉਹਨਾਂ ਨੇ ਕੀ ਕੀ ਸੋਚਿਆ ਅਤੇ ਕਿੱਧਰ ਨੂੰ ਕੌਮ ਨੂੰ ਤੋਰਿਆ ਹੋਇਆ। ਸੋ ਰੀਸ ਜਿਹੜੀ ਹੈ ਉਹ ਉਹਦੀ ਕਰੋ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮਾਰਗ 'ਤੇ ਚੱਲ ਰਿਹਾ ਹੈ। ਇਹ ਕਹਿਣਾ ਕਿ ਫਲਾਨਾ ਬੰਦ ਕਰੇ ਤਾਂ ਮੈਂ ਬੰਦ ਕਰਾਂ, ਤੇ ਕੋਈ ਜੇ ਸਾਬਣ ਵਾਲਾ ਪਾਣੀ ਝੱਗ ਵਾਲਾ ਦੁੱਧ ਕਰਕੇ ਪੀ ਜਾਂਦਾ ਤੇ ਕਹੇ ਵੀ ਉਹ ਬੰਦ ਕਰੇ ਤਾਂ ਫਿਰ ਮੈਂ ਬੰਦ ਕਰੂੰਗਾ, ਇਹਦਾ ਮਤਲਬ ਮੈਂ ਪੀ ਜਾਣਾ ਜਿੰਨਾ ਚਿਰ ਉਹ ਨਹੀਂ ਬੰਦ ਕਰਦਾ। ਤੇ ਇਹੋ ਜਿਹੀਆਂ ਸੋਚਾਂ ਜਿਹੜੀਆਂ ਇਹ ਸਾਨੂੰ ਇਸ਼ਟ-ਏਕਤਾ ਕਰਨ ਵਿੱਚ ਇਹ ਰੁਕਾਵਟ ਪੈਦਾ ਕਰੀ ਜਾ ਰਹੀਆਂ ਹਨ। ਇਸ਼ਟ-ਏਕਤਾ ਇੱਦਾਂ ਨਹੀਂ ਹੋ ਸਕਦੀ। ਤੋ ਘਰਾਂ ਘਰਾਂ ਵਿੱਚ ਇਸ ਇਹ ਇਸ਼ਟ-ਏਕਤਾ ਨੂੰ ਬਹਾਲ ਕਰਨ ਦੀ ਲੋੜ ਹੈ। ਬਹਾਲ ਕੀਤਾ ਜਾ ਸਕਦਾ, ਘਰਾਂ ਘਰਾਂ ਵਿੱਚ ਹੋ ਜਾਏ ਤਾਂ ਫਿਰ ਇਹ ਸਾਰੀ ਕੌਮ ਵਿੱਚ ਹੋ ਸਕਦੀ ਹੈ। ਫਿਰ ਨਾ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹਦੇ ਮਗਰ ਚੱਲਣ ਦੀ ਲੋੜ ਹੈ, ਕਿਸੇ ਦੇ ਮਗਰ ਚੱਲਣ ਦੀ ਲੋੜ, ਆਪਣੇ ਆਪ ਕੌਮ ਸੋਚੇਗੀ ਤਾਂ ਇਹ ਇਸ਼ਟ-ਏਕਤਾ ਜਿਹੜੀ ਸਾਰੀ ਕੌਮ ਵਿੱਚ ਜਦੋਂ ਜਾਗਰੂਕਤਾ ਪੈਦਾ ਹੋ ਗਈ ਫਿਰ ਇਹ ਏਕਤਾ ਬਹਾਲ ਹੋ ਸਕਦੀ ਹੈ। ਤਾਂ ਆਪਣਾ ਸਾਰਿਆਂ ਦਾ ਇਹ ਫਰਜ਼ ਹੈ ਕਿ ਆਪਾਂ ਇਸ ਪਾਸੇ ਨੂੰ ਤੁਰੀਏ, ਇਸ਼ਟ-ਏਕਤਾ ਜਿਹੜੀ ਇਹਨੂੰ ਬਹਾਲ ਕਰਨ ਵਾਸਤੇ ਵਿੱਚ ਆਪਣਾ ਸਾਰਿਆਂ ਦਾ ਯੋਗਦਾਨ ਪਾਈਏ। ਆਓ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।